ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੇਖੋ, ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਹੈ ਜੀ, ਇਹ ਮੈਨੂੰ ਬਹੁਤ, ਉਹ ਕਹਿੰਦੇ ਹੁੰਦੇ ਆ ਫਰਮਾਇਸ਼ ਨਾਲ ਮੈਨੂੰ ਗੱਲ ਪੁੱਛੀ ਗਈ ਹੈ, ਮੇਰੀ ਸੋਚ ਮੁਤਾਬਕ ਇਹ ਗੱਲ ਮੈਨੂੰ ਪੁੱਛੀ ਗਈ ਆ। ਮੈਨੂੰ ਇਹ ਕੋਈ ਸਟੋਰੀ ਨਹੀਂ ਭੇਜੀ, ਮੈਨੂੰ ਇਹ ਗੱਲ ਪੁੱਛੀ ਗਈ ਆ। ਹੁਣ ਇਹ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਜ਼ਰੂਰ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਤੇ ਮੈਨੂੰ ਕਿਸੇ ਭੈਣ ਨੇ ਮੈਸੇਜ ਕੀਤਾ, ਕਹਿੰਦੀ ਭੈਣੇ ਬਈ ਸਾਡੇ ਨਾ ਗੁਆਂਢ 'ਚ ਵਿਆਹ ਸੀਗਾ। ਜਦੋਂ ਗੁਆਂਢ 'ਚ ਵਿਆਹ ਸੀਗਾ, ਨਾਨਕੇ ਆਏ ਨਾਨਕ ਛੱਕ ਲਾਉਣ, ਕੁੜੀ ਦੇ ਭਰਾ ਨਾਨਕ ਛੱਕ ਲਾਉਣ ਆਏ। ਤੁਸੀਂ ਹੁਣ ਇਹ ਦੱਸੋ ਵੀ ਜੇ ਭਰਾ ਪਿੱਛੇ ਭਰਾਵਾਂ ਦੀ ਪੇਕੇ ਘਰ ਬੋਲਬਾਣੀ ਬੰਦ ਹੈ, ਕੁੜੀ ਦੇ ਭਰਾਵਾਂ ਦੀ ਬੋਲਬਾਣੀ ਬੰਦ ਹੈ, ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ ਹੋਇਆ, ਕੁਛ ਵੀ ਹੈ ਜੀ, ਦੇਖੋ ਉਹ ਸਾਡਾ ਪਰਸਨਲ ਮੈਟਰ ਹੈ, ਜੁਦੇ ਹੋਏ ਹੋਏ ਆ, ਕੋਈ ਆਮ ਗੱਲਾਂ ਨੇ ਇਹ, ਸਭੇ ਦੁਨੀਆ ਹੀ ਜੁਦੀ ਹੁੰਦੀ ਹੈ। ਲੜਾਈਆਂ ਝਗੜੇ ਵੀ ਆਮ ਹੁੰਦੇ ਰਹਿੰਦੇ ਨੇ ਘਰਾਂ 'ਚ। ਦੇਖੋ ਜਿੱਥੇ ਦੋ ਭਾਂਡੇ ਆ, ਉਹ ਦੋ ਭਾਂਡੇ ਖੜਕਣਗੇ, ਜਿਹੜਾ ਇਕੱਲਾ ਉਹਨੇ ਕਿਹਦੇ ਨਾਲ ਖੜਕਣਾ ਹੈ? ਠੀਕ ਹੈ ਜੀ, ਇਹ ਕੋਈ ਵੱਡੀਆਂ ਗੱਲਾਂ ਨਹੀਂ, ਘਰ ਘਰ ਦੀ ਕਹਾਣੀ ਹੈ। ਪਰ ਮੇਰੀ ਮੱਤ ਮੁਤਾਬਕ ਮੈਨੂੰ ਇਹ ਪੁੱਛਿਆ ਗਿਆ, ਕਹਿੰਦੇ ਵੀ ਜਦੋਂ ਉਹ ਨਾਨਕ ਛੱਕ ਲਾਉਣ ਆਏ, ਪਹਿਲਾਂ ਇੱਕ ਫੈਮਿਲੀ ਆ ਗਈ, ਇੱਕ ਭਰਾ ਦੀ ਫੈਮਿਲੀ ਪਹਿਲਾਂ ਆ ਗਈ, ਦੂਜੇ ਭਰਾ ਦੀ ਫੈਮਿਲੀ ਬਾਅਦ ਚੋਂ ਆਈ। ਅੱਡ ਅੱਡ ਅਗਲੇ ਨੇ ਰੀਬਨ ਕਟਾਏ ਨਾਨਕਿਆਂ ਤੋਂ, ਤੇ ਅੱਡ ਅੱਡ ਜੋ ਵੀ ਸ਼ਗਨ ਦਾ ਕੰਮ ਤਾ ਨਾਨਕਿਆਂ ਦਾ ਸਵਾਗਤ ਮੁਤਾਬਕ ਉਹ ਹੋਇਆ। ਦੇਖੋ ਉਸ ਕੁੜੀ ਨੇ ਮੈਨੂੰ ਇਹ ਪੁੱਛਿਆ, ਕਹਿੰਦੀ ਵੀ ਕਿਆ ਇਹ ਸਹੀ ਹੈ ਜਾਂ ਗਲਤ ਹੈ? ਦੇਖੋ ਮੈਂ ਤੁਹਾਨੂੰ ਦੱਸਾਂ ਵੀ ਇਹ ਬਿਲਕੁਲ ਸਰਾਸਰ ਗਲਤ ਹੈ। ਜੁਦੇ ਹੋਣਾ ਕੋਈ ਵੱਡੀ ਗੱਲ ਨਹੀਂ, ਲੜਾਈ ਝਗੜਾ ਹੋਣਾ ਕੋਈ ਵੱਡੀ ਗੱਲ ਨਹੀਂ। ਪਤਾ ਨਹੀਂ ਦੋਨੋਂ ਭਰਾ ਜਦੋਂ ਵੱਡੇ ਹੋ ਜਾਂਦੇ ਨੇ, ਵਿਆਹੇ ਜਾਂਦੇ ਨੇ, ਪਰਿਵਾਰਾਂ ਵਾਲੇ ਹੋ ਜਾਂਦੇ ਨੇ, ਫਿਰ ਸਿਰ ਵੱਢਵਾਂ ਵੈਰ ਹੋ ਜਾਂਦਾ, ਪਤਾ ਨਹੀਂ ਕਿਉਂ ਹੋ ਜਾਂਦਾ ਹੈ। ਕੌਣ ਹੁੰਦਾ ਐਸਾ ਇਹਨਾਂ ਨੂੰ ਪੁੱਠੀਆਂ ਮੱਤਾਂ ਦੇਣੇ ਵਾਲਾ? ਉਹੀ ਭਰਾ ਜਦੋਂ ਕੁਆਰੇ ਹੁੰਦੇ ਆ, ਛੋਟੇ ਹੁੰਦੇ ਆ, ਪਤਾ ਨਹੀਂ ਕਿੰਨੀ ਕੁ ਵਾਰ ਇੱਕ ਦੂਏ ਨੂੰ ਜੂੜੇ ਤੋਂ ਫੜਿਆ ਹੁੰਦਾ ਉਹਨਾਂ ਨੇ, ਕਿੰਨੀ ਕੁ ਵਾਰ ਉਹ ਲੜੇ ਹੁੰਦੇ ਆ। ਉਸ ਟਾਈਮ ਉਹਨਾਂ ਨੂੰ ਕੱਲੀ ਮਾਂ ਹੀ ਸੰਭਾਲ ਲੈਂਦੀ ਹੈ, ਕਿਉਂਕਿ ਮਾਂ ਨੇ ਦੋਨਾਂ ਨੂੰ ਸਮਝਾਉਣਾ ਹੁੰਦਾ ਹੈ। ਜਦੋਂ ਉਹ ਵਿਆਹੇ ਜਾਂਦੇ ਨੇ, ਅਗਲੇ ਨੇ ਆਪਣੇ ਆਪਣੇ ਪਰਿਵਾਰ ਨੂੰ ਸਮਝਾਉਣਾ ਹੈ।
ਦੂਏ ਦੇ ਪ੍ਰਤੀ ਭੜਕਾ ਕੇ ਆਪਣੇ ਪਰਿਵਾਰ ਨੂੰ ਸਮਝਾਉਣਾ ਹੈ। ਫਿਰ ਇਹ ਜਿਹੜਾ ਭੜਕਾਊ ਭਾਸ਼ਣ ਹੁੰਦਾ ਹੈ, ਇਹ ਫਿਰ ਸਾਡਾ ਪੂਰੀ ਜ਼ਹਿਰ 'ਚ ਬਦਲ ਜਾਂਦਾ ਹੈ, ਪੂਰੀ ਨਫ਼ਰਤ 'ਚ ਬਦਲ ਜਾਂਦਾ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਠੀਕ ਹੈ ਭਰਾ ਭਰਾ ਜੁਦੇ ਆ, ਠੀਕ ਹੈ ਭਰਾ ਭਰਾ ਲੜੇ ਹੋਏ ਆ, ਉੱਥੇ ਧੀਆਂ ਦਾ ਕੀ ਕਸੂਰ ਹੈ? ਧੀਆਂ ਦਾ ਕੋਈ ਕਸੂਰ ਨਹੀਂ ਹੈਗਾ। ਮੈਂ ਬਹੁਤਾ ਨਹੀਂ ਕਹਿੰਦੀ, ਜੋ ਮੈਨੂੰ ਪੁੱਛਿਆ ਗਿਆ ਹੈ, ਮੈਂ ਬਹੁਤਾ ਨਹੀਂ ਕਹਿੰਦੀ ਬਈ ਤੁਸੀਂ ਐਂ ਕਰੋ, ਐਂ ਕਰੋ, ਕਿਉਂਕਿ ਕਈ ਵਾਰ ਸਾਡੇ ਮਨਾਂ 'ਚ ਗੁੱਸੇ ਬਹੁਤ ਵਧੇ ਹੋਏ ਹੁੰਦੇ ਨੇ। ਠੀਕ ਹੈ ਜੀ, ਗੁੱਸੇ ਬਹੁਤ ਵਧੇ ਹੁੰਦੇ, ਅਸੀਂ ਛੋਟੀਆਂ ਛੋਟੀਆਂ ਗੱਲਾਂ ਦਾ ਬਹੁਤ ਬੜਾ ਬਖੇੜਾ ਖੜ੍ਹਾ ਕਰਿਆ ਹੋਇਆ ਹੁੰਦਾ। ਨਫ਼ਰਤ ਬਹੁਤ ਹੁੰਦੀ ਹੈ ਭਾਈਆਂ ਭਾਈਆਂ ਨੂੰ ਇੱਕ ਦੂਏ ਦੇ ਪਰਿਵਾਰ ਤੋਂ। ਮੈਂ ਬਹੁਤਾ ਨਹੀਂ ਕਹਿੰਦੀ, ਮੈਂ ਇੰਨਾ ਕੁ ਜ਼ਰੂਰ ਕਹਿੰਦੀ ਹਾਂ ਆਪਣੀ ਸੋਚ ਮੁਤਾਬਕ ਵੀ ਜਦੋਂ ਅਸੀਂ ਇੱਕ ਧੀ ਭੈਣ ਦੇ ਇੱਕ ਘਰੋਂ ਉੱਠ ਕੇ, ਇੱਕ ਪਿੰਡ ਚੋਂ ਉੱਠ ਕੇ ਗਾਹਾਂ ਵੀ ਇੱਕ ਘਰ ਜਾਣਾ ਹੈ ਧੀ ਦੇ, ਅਸੀਂ ਕਮ ਸੇ ਕਮ ਜਦੋਂ ਨਾਨਕ ਛੱਕ ਲਾਉਣ ਗਏ ਆ, ਅਗਲੇ ਦਾ ਸਰੀਕਾ ਹੁੰਦਾ ਉੱਥੇ, ਅਗਲੀ ਦੇ ਰਿਸ਼ਤੇਦਾਰ ਹੁੰਦੇ ਆ ਧੀ ਭੈਣ ਦੇ, ਸਭ ਮੇਲ ਮੰਡਾ ਪੂਰਾ ਸਾਰਾ ਅਗਲਾ ਨਾਨਕਿਆਂ ਕੰਨੀ ਸਭ ਦਾ ਧਿਆਨ ਹੁੰਦਾ, ਨਾਨਕਿਆਂ ਦੇ ਸਵਾਗਤ ਵਿੱਚ ਸਭ ਖੜ੍ਹੇ ਹੁੰਦੇ ਨੇ। ਉੱਥੇ ਅਸੀਂ ਅੱਡ ਅੱਡ ਪਾਰਟੀਆਂ ਲੈ ਕੇ ਉਤਰੀਏ, ਇੱਕ ਭਰਾ ਪਹਿਲਾਂ ਚਲੇ ਜਾਵੇ, ਉਹਦਾ ਸਵਾਗਤ ਪਹਿਲਾਂ ਹੋਇਆ, ਦੂਆ ਘੰਟਾ ਡੇਢ ਘੰਟਾ ਬਾਅਦ ਜਾਵੇ, ਉਹਦਾ ਫੇਰ ਸਵਾਗਤ ਹੋਵੇ, ਉੱਥੇ ਧੀ ਭੈਣ ਦਾ ਜਲੂਸ ਨਿਕਲ ਜਾਂਦਾ ਹੈ। ਨਾਨਕੇ ਇੱਕ ਵਾਰ ਜਾਂਦੇ ਸੋਹਣੇ ਲੱਗਦੇ ਆ। ਆਪਾਂ ਤਾਂ ਇੱਥੇ ਥਾਈਂ ਸੋਚ ਲੈਂਦੇ ਆ ਵੀ ਘਰੋਂ ਭਰਾ ਤਾਂ ਇਕੱਠੇ ਤੁਰਨਾ ਇੱਕ ਪਾਸੇ, ਆਪਾਂ ਆਪਣਾ ਜਿਹੜੇ ਨਾਨਕਿਆਂ ਕੰਨੀ ਭੂਆ ਦੀਆਂ ਕੁੜੀਆਂ ਹੋ ਗਈਆਂ, ਭੂਆ ਹੋ ਗਈਆਂ, ਹੋਰ ਹੋ ਗਈਆਂ, ਮਾਮੀਆਂ ਮਾਸੀਆਂ ਹੋ ਗਈਆਂ, ਆਪਾਂ ਸ਼ਾਮ ਨੂੰ ਜਦੋਂ ਵੀ ਨਾਨਕ ਛੱਕ ਲਾਉਣ ਜਾਂਦੇ ਹਾਂ, ਆਪਾਂ ਜਦੋਂ ਧੀ ਦੇ ਘਰ ਦਰ 'ਤੇ ਢੁੱਕਣਾ ਹੁੰਦਾ ਜਾ ਕੇ, ਆਪਾਂ ਕਹਿ ਦਿੰਦੇ ਹਾਂ ਵੀ ਭਾਈ ਉਰੇ ਨੂੰ ਆ ਜਿਓ ਜਾਂ ਫਲਾਣੀ ਜਗ੍ਹਾ ਸਾਡੀ ਵੇਟ ਕਰਿਓ, ਆਪਾਂ ਇਕੱਠੇ ਚੱਲਾਂਗੇ ਸਾਰੇ। ਵਧੀਆ ਲੱਗਦਾ ਜਦੋਂ 25-30 ਜਣੇ ਜਾ ਕੇ ਇਕੱਠੇ ਉਤਰਦੇ ਆ, ਉੱਥੇ ਵਧੀਆ ਲੱਗਦਾ। ਇੱਕੋ ਪਿੰਡ ਚੋਂ ਉੱਠ ਕੇ ਦੋ ਭਰਾਵਾਂ ਨੇ ਜਾਣਾ ਹੈ, ਠੀਕ ਹੈ ਜੀ, ਜਾਣਾ ਵੀ ਗਾਹਾਂ ਇੱਕੋ ਜਗ੍ਹਾ ਹੈ। ਫਿਰ ਉੱਥੇ ਅੱਡ ਅੱਡ ਉਹਨਾਂ ਦੀਆਂ ਐਂਟਰੀਆਂ ਹੋਣ, ਅੱਡ ਅੱਡ ਉਹਨਾਂ ਦਾ ਸ਼ਗਨ ਕੀਤਾ ਜਾਵੇ, ਉੱਥੇ ਧੀ ਭੈਣ ਦਾ ਬਹੁਤ ਘਟਾਓ ਹੁੰਦਾ ਹੈ। ਅਗਲਾ ਇਹਨੂੰ ਸਭ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਪਿੱਛੇ ਪੇਕਿਆਂ 'ਚ ਆਹ ਜਲੂਸ ਨਿਕਲਿਆ ਹੋਇਆ, ਇਹਨਾਂ ਦੀ ਇੰਨੀ ਅਣਬਣ ਹੈ, ਇਹ ਇੰਨੇ ਇੱਕ ਦੂਏ ਦੇ ਖੂਨ ਦੇ ਪਿਆਸੇ ਨੇ, ਇਹ ਇਕੱਠੇ ਆਉਣਾ ਵੀ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ। ਉੱਥੇ ਧੀ ਭੈਣ ਦਾ ਚਿਹਰਾ ਦੇਖਣ ਵਾਲਾ ਹੁੰਦਾ ਹੈ, ਇੱਕ ਪਰਿਵਾਰ ਦਾ ਦੂਏ ਪਰਿਵਾਰ ਪ੍ਰਤੀ ਚਿਹਰਾ ਦੇਖਣ ਵਾਲਾ ਹੁੰਦਾ ਹੈ। ਤੁਸੀਂ ਜੇ ਆਪਸ ਵਿੱਚ ਇਹ ਸੈਟਲਮੈਂਟ ਨਹੀਂ ਕਰ ਸਕਦੇ ਇਕੱਠੇ ਤੁਰਨੇ ਵਾਲੀ, ਤੁਸੀਂ ਧੀ ਭੈਣ ਨਾਲ ਲਿੰਕ ਬਣਾ ਕੇ ਰੱਖੋ। ਧੀ ਭੈਣ ਨੂੰ ਇਹ ਕਹੋ ਵੀ ਭਾਈ ਜਦ ਉਹਨਾਂ ਨੇ ਤੁਰਨਾ, ਉਹਨਾਂ ਨੂੰ ਫਿਕਸ ਟਾਈਮ ਪੁੱਛੋ, ਦੂਜੇ ਪਰਿਵਾਰ ਨੇ ਤੁਰਨਾ, ਫਿਕਸ ਟਾਈਮ ਪੁੱਛ ਤੂੰ, ਉਸੇ ਕੁ ਟਾਈਮ ਅਸੀਂ ਤੁਰ ਪਾਂਗੇ, ਸਾਡੀਆਂ ਅੱਗੇ ਪਿੱਛੇ ਗੱਡੀਆਂ ਹੋ ਜਾਣਗੀਆਂ। ਪਰ ਅਸੀਂ ਜਦ ਦਰ 'ਤੇ ਗਏ ਹਾਂ ਧੀ ਦੇ, ਉੱਥੇ ਤਾਂ ਇਕੱਠੇ ਉਤਰੀਏ ਜਾ ਕੇ, ਕਿਸੇ ਨੂੰ ਕੀ ਪਤਾ ਲੱਗ ਜਾਵੇ ਵੀ ਇਹਨਾਂ ਦੇ ਘਰ 'ਚ ਕੀ ਚੱਲਦਾ ਹੈ।
ਕੀ ਚੱਲਦਾ ਹੈ। ਮੈਂ ਤਾਂ ਦੇਖ, ਇਸ ਭੈਣ ਨੇ ਜਿਹਨੇ ਮੈਨੂੰ ਇਹ ਫਰਮਾਇਸ਼ ਪਾਈ ਹੈ, ਮੈਂ ਇਹ ਕਹੂੰਗੀ ਵੀ ਭਾਈ ਅੱਡ ਅੱਡ ਜਾਣਾ, ਧੀ ਦੇ ਦਰ ਤੇ ਢੁੱਕਣਾ ਅੱਡ ਅੱਡ, ਬਹੁਤ ਮੂਰਖਮੱਤੀ ਹੈ ਭਰਾਵਾਂ ਦੀ। ਇੰਨਾ ਨਾ ਜਨਾਨੀਆਂ ਮਗਰ ਲੱਗਿਆ ਕਰੋ। ਮੈਂ ਫੇਰ ਕਹਿਨੀ ਆ ਵੀ ਠੀਕ ਹੈ, ਤੁਹਾਡਾ ਜੋ ਵੀ ਮਨ ਮੁਟਾਏ ਠੀਕ ਹੈ, ਤੁਸੀਂ ਨਾ ਵਰਤੋ, ਨਾ ਬੁਲਾਓ ਇੱਕ ਦੂਏ ਨੂੰ। ਵਿਆਹ 'ਚ ਕੋਈ ਨਹੀਂ ਕਿਸੇ ਨੂੰ ਦੇਖਦਾ ਵੀ ਕਿਹੜਾ ਕਿਹਨੂੰ ਬੁਲਾਉਂਦਾ, ਕਿਹੜਾ ਨਹੀਂ ਬੁਲਾਉਂਦਾ। ਪਰ ਤੁਸੀਂ ਜਦੋਂ ਧੀ ਦੇ ਦਰ ਤੇ ਢੁੱਕਣਾ ਨਾਨਕ ਛੱਕ ਲੈ ਕੇ, ਫਿਰ ਤੁਸੀਂ ਉਸ ਟਾਈਮ ਤਾਂ ਇਕੱਠੇ ਚਲੇ ਜਾਇਆ ਕਰੋ, ਉੱਥੇ ਨਾ ਨਾ ਧੀ ਦਾ ਜਲੂਸ ਕੱਢੋ। ਇਹ ਚੀਜ਼ਾਂ ਸੁਣਨ 'ਚ ਦੇਖਣ 'ਚ ਸਾਨੂੰ ਆਮ ਜਿਹੀਆਂ ਲੱਗਦੀਆਂ, ਪਰ ਕੁੜੀਆਂ ਦੇ ਦਿਲਾਂ ਤੇ ਕੀ ਬੀਤਦਾ ਉਹ ਕੁੜੀਆਂ ਹੀ ਜਾਣਨ। ਠੀਕ ਹੈ, ਇਹ 'ਚ ਦੇਖੋ ਕੋਈ ਬਹੁਤ ਸਾਡੀ ਸ਼ਾਬਾਸ਼ੀ ਨਹੀਂ ਹੈਗੀ, ਇਹ 'ਚ ਪੇਕਿਆਂ ਦਾ ਬਹੁਤ ਬੜਾ ਘਟਾਓ ਹੈ, ਬਹੁਤ ਬੜਾ ਘਟਾਓ ਹੈ। ਇੰਨੀ ਨਫ਼ਰਤ ਨੂੰ ਕਿਤੇ ਜਗ੍ਹਾ ਨਹੀਂ ਹੈਗੀ, ਇੰਨੀ ਨਫ਼ਰਤ ਨੂੰ ਕਿਤੇ ਜਗ੍ਹਾ ਨਹੀਂ ਹੈਗੀ ਜਿੰਨੀ ਨਫ਼ਰਤ ਅਸੀਂ ਅੰਦਰੋਂ ਆਤਮਾ ਤੋਂ ਕਰਦੇ ਹਾਂ। ਅਸੀਂ ਇੰਨੀਆਂ ਕੁ ਬਿਉਂਤਾਂ ਘੜ ਲੈਂਦੇ ਹਾਂ ਨਫ਼ਰਤ ਨਫ਼ਰਤ ਵਿੱਚ ਆਪਣੇ ਆਪ ਪ੍ਰਤੀ, ਬਸ ਹਰਦਮ ਥੱਲੇ ਸਿੱਟਣ ਦੀਆਂ ਬਿਉਂਤਾਂ ਘੜਦੇ ਰਹਿੰਦੇ ਹਾਂ। ਹੁਣ ਮੈਨੂੰ ਤਾਂ ਜਿੰਨੀ ਕੁ ਗੱਲ ਪੁੱਛੀ ਗਈ ਹੈ ਮੈਂ ਉਨਾ ਕੁ ਜਵਾਬ ਦਿੰਦੀ ਹਾਂ, ਬਾਕੀ ਗੱਲ ਬਹੁਤ ਵੱਧ ਜਾਂਦੀ ਹੈ ਫਿਰ ਕਰੀ ਹੋਈ। ਬਈ ਇਹ ਕੰਮ ਨਾ ਕਰਿਆ ਕਰੋ। ਦੇਖੋ ਤੁਸੀਂ ਸਰਗੀ ਸੰਧਾਰੇ ਲੈ ਕੇ ਜਾਂਦੇ ਹੋ, ਹੋਰ ਦੁੱਖ ਸੁੱਖ 'ਚ ਜਾਂਦੇ ਹੋ, ਤੁਸੀਂ ਜਿੱਕਣ ਮਰਜ਼ੀ ਅੱਗੇ ਪਿੱਛੇ ਜਾਈ ਜਾਓ, ਕੋਈ ਕਦੇ ਚਲੇ ਗਿਆ, ਕੋਈ ਕਦੇ ਚਲੇ ਗਿਆ, ਉਹ ਤੁਹਾਨੂੰ ਕਿਸੇ ਨੇ ਨਹੀਂ ਦੇਖਣਾ, ਕਿਸੇ ਨੇ ਨਹੀਂ ਪੁੱਛਣਾ। ਪਰ ਜਿਹੜਾ ਵਿਆਹ ਵਾਲਾ ਸਮਾਂ ਹੁੰਦਾ, ਧੀ ਭੈਣ ਦੇ ਬੱਚੇ ਦਾ ਵਿਆਹ ਵਾਲਾ ਸਮਾਂ ਹੁੰਦਾ, ਤਾਂ ਉਸ ਟਾਈਮ ਪੇਕਿਆਂ ਤੇ, ਧੀ ਭੈਣ ਦੇ ਪੇਕਿਆਂ ਤੇ ਪੂਰਾ ਪੂਰਾ ਅਗਲੇ ਦਾ ਧਿਆਨ ਹੁੰਦਾ ਵੀ ਭਾਈ ਨਾਨਕੇ ਆਉਣੇ ਵਾਲੇ ਆ। ਜੇ ਹੁਣ 8-10 ਪਹਿਲਾਂ ਆ ਗਏ, 8-10 ਬਾਅਦ ਚੋਂ ਆ ਗਏ, ਇਹ ਤਾਂ ਮਾੜੀ ਗੱਲ ਹੈ, ਮਾੜੀ ਗੱਲ ਹੈ। ਹੁਣ ਤਾਂ ਅਗਲਾ ਤਾਏ ਚਾਚਿਆਂ ਨੂੰ ਵੀ ਨਾਲ ਇਕੱਠੇ ਲੈ ਕੇ ਤੁਰਦਾ, ਸਕੇ ਭਰਾਵਾਂ ਦਾ ਇਕੱਲੇ ਇਕੱਲੇ ਜਾਣਾ ਤਾਂ ਬਹੁਤ ਗਲਤ ਗੱਲ ਹੈ। ਇੱਥੇ ਅਸੀਂ ਆਪਣਾ ਵੀ ਜਲੂਸ ਕੱਢਦੇ ਹਾਂ, ਆਪਣੇ ਪਰਿਵਾਰ ਦਾ, ਆਪਣੀ ਧੀ ਭੈਣ ਦਾ, ਸਭ ਦਾ ਜਲੂਸ ਨਿਕਲਦਾ ਹੈ। ਫੇਰ ਵੀ ਤਾਂ ਅਸੀਂ ਇਕੱਠਿਆਂ ਨੇ ਉੱਥੇ ਸ਼ਗਨਾਂ ਤੇ ਖੜਨਾ ਹੁੰਦਾ, ਫੇਰ ਵੀ ਤਾਂ ਅਸੀਂ ਇਕੱਠਿਆਂ ਨੇ ਜੋ ਉੱਥੇ ਕਰਨਾ ਹੁੰਦਾ ਕਰਨਾ, ਸਾਰਾ ਕੁਝ ਇਕੱਠਾ ਕਰਨਾ ਹੁੰਦਾ। ਇੱਕ ਸਿਰਫ ਦਰ ਤੇ ਢੁਕਣ ਦੀਆਂ ਹੀ ਗੱਲਾਂ, ਉੱਥੇ ਵੀ ਭਾਈ ਇਕੱਠੇ ਢੁੱਕ ਜਿਆ ਕਰੋ। ਬਈ ਇਹ ਚੀਜ਼ਾਂ ਨੇ, ਇਹ ਚੀਜ਼ਾਂ ਸਾਨੂੰ ਬਹੁਤ ਮਾੜਾ ਸੁਨੇਹਾ ਦਿੰਦੀਆਂ ਨੇ, ਸਮਾਜ ਨੂੰ ਬਹੁਤ ਮਾੜਾ ਸੁਨੇਹਾ ਦਿੰਦੀਆਂ ਨੇ। ਐਕਣ ਫਿਰ ਦੇਖੋ ਦੇਖ ਅਗਲਾ ਕਹਿੰਦਾ ਵੀ ਆਪਾਂ ਨੇ ਉੱਦਾਂ ਹੀ ਕਰਨਾ ਹੈ ਜਿੱਦਾਂ ਫਲਾਣੇ ਨੇ ਕਰਿਆ, ਤਾਂ ਆਪਾਂ ਨੇ ਨਹੀਂ ਨਾ ਤੁਰਨਾ, ਆਪਾਂ ਐਕਣੇ ਚੱਲਾਂਗੇ ਅੱਗੇ ਪਿੱਛੇ। ਕਈ ਵਾਰ ਇੱਕ ਪਰਿਵਾਰ ਮਿਲ ਕੇ ਤੁਰਨਾ ਵੀ ਚਾਹੁੰਦਾ ਹੁੰਦਾ, ਕਿੰਨਾ ਹੀ ਵੱਖੋ ਚੌੜ ਹੋਏ ਹੋਏ ਆ ਭਰਾ ਭਰਾ, ਤੁਰਨਾ ਚਾਹੁੰਦਾ ਹੁੰਦਾ, ਪਰ ਇੱਕ ਦੇ ਮਨ 'ਚ ਬਹੁਤ ਜ਼ਹਿਰ ਹੁੰਦੀ ਆ ਵੀ ਨਾ ਮੈਂ ਨਹੀਂ ਇਹਨਾਂ ਨਾਲ ਜਾਣਾ, ਅਸੀਂ ਤਾਂ ਅੱਡ ਜਾਵਾਂਗੇ।
ਅੱਡ ਤਾਂ ਬਾਈ ਚਲੇ ਜਾਂਦੇ ਹੋ ਤੁਸੀਂ, ਪਰ ਫੇਰ ਮੈਂ ਕਹਿੰਦੀ ਆ ਬਈ ਇਹਨਾਂ ਗੱਲਾਂ 'ਚ ਘਟਾਓ ਬਹੁਤ ਹੈ, ਕੁੜੀ ਦੇ ਪੇਕਿਆਂ ਦਾ ਵੀ, ਕੁੜੀ ਦਾ ਵੀ। ਇਹ ਕੰਮ ਨਾ ਕਰਿਆ ਕਰੋ। ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਆ ਖੜਕਦੇ ਆ, ਘਰ ਘਰ ਦੀਆਂ ਕਹਾਣੀਆਂ ਨੇ ਇਹ। ਇਹ ਗੱਲਾਂ ਕੋਈ ਬੜੀਆਂ ਨਹੀਂ ਹੈਗੀਆਂ, ਪਰ ਜਿਹੜੀ ਆਹ ਤੁਸੀਂ ਹਰਕਤ ਕਰਦੇ ਹੋ ਧੀ ਦੇ ਦਰ ਵਾਲੀ ਵੀ ਅੱਡ ਅੱਡ ਟੋਲੇ ਆਉਣਗੇ, ਉਹ ਗੱਲ ਗਲਤ ਹੈ। ਭਰਾ ਸਕੇ ਹੋਣ, ਇੱਕ ਪਿੰਡ ਚੋਂ ਉੱਠ ਕੇ ਜਾਣਾ ਹੋਵੇ, ਇੱਕ ਘਰ ਜਾਣਾ ਹੋਵੇ ਗਾਹਾਂ, ਪਰ ਜਾਣ ਵੱਖ-ਵੱਖ। ਸਾਡੇ ਵਿੱਚ ਕੀ ਚੱਲਦਾ ਹੈ, ਤੀਏ ਨੂੰ ਕੀ ਪਤਾ ਲੱਗੇ? ਅਸੀਂ ਪਤਾ ਲਾਵਾਂਗੇ ਤਾਂ ਹੀ ਲੱਗੂ ਭਾਈ ਅਗਲੇ ਨੂੰ ਪਤਾ। ਸੋ ਇਹ ਗੱਲਾਂ ਹੈ। ਦੇਖੋ, ਜਿੰਨੀ ਮੇਰੀ ਸੋਚ ਤੀ, ਹੁਣ ਆਪਾਂ ਆਮ ਹੈ ਘਰਾਂ 'ਚ ਆਪਣੀ ਬਹੁਤ ਨਾਲ ਅਣਬਣ ਰਹਿੰਦੀ ਹੈ। ਇਹ ਥੋੜ੍ਹੀ ਆ ਵੀ ਆਪਾਂ ਮੂੰਹ ਮਰੋੜੀ ਜਾਓ, ਅਗਲੇ ਨੂੰ ਦੇਖ ਦੇਖ ਥੁੱਕੀ ਜਾਓ, ਅਗਲੇ ਤੋਂ ਪਾਸੇ ਵੱਟੀ ਜਾਓ। ਅਗਲਾ ਫਿਰਦਾ ਫਿਰੀ ਜਾਵੇ, ਆਪ ਵੀ ਫਿਰੀ ਜਾਓ ਟੌਰ ਨਾਲ। ਠੀਕ ਹੈ, ਜੋ ਸਾਡੇ ਹੈ ਮਨ ਮੁਟਾਅ ਸਾਡੇ ਮਨ 'ਚ ਹੈ, ਇਹ ਥੋੜ੍ਹੀ ਹੈ ਵੀ ਅਸੀਂ ਤੀਏ ਨੂੰ ਉਹ ਕਰੀਏ ਵੀ ਤੀਆ ਸਾਨੂੰ ਦੇਖ ਕੇ ਜੱਜ ਕਰੇ। ਹੁਣ ਬਹੁਤ ਹੁੰਦਾ ਕਈਆਂ ਦਾ, ਅਗਲਿਆਂ ਦਾ ਸ਼ਰੀਕੇ 'ਚ ਹੁੰਦਾ। ਕਈ ਵਾਰ ਸਾਡੇ ਸ਼ਰੀਕੇ 'ਚ ਵਿਆਹ ਆ ਜਾਂਦੇ ਨੇ, ਆਪਣੇ ਘਰਾਂ 'ਚ ਇਹ ਵਿਆਹ ਆ ਜਾਂਦੇ ਨੇ, ਆਪਾਂ ਉੱਥੇ ਵੀ ਇਕੱਠੇ ਜਾਣਾ ਹੁੰਦਾ ਹੈ। ਆਪਾਂ ਨੇ ਕਈ ਵਾਰ ਕੋਈ ਅਖੰਡ ਪਾਠ ਸਾਹਿਬ ਆ ਗਏ, ਆਪਾਂ ਨੇ ਉੱਥੇ ਵੀ ਇਕੱਠੇ ਜਾਣਾ ਹੁੰਦਾ। ਇਹ ਥੋੜ੍ਹੀ ਆ ਵੀ ਇੱਕ ਦੂਏ ਕੰਨੀ ਨੂੰ ਪਿੱਠਾਂ ਕਰ ਕਰ ਬੈਠੀ ਜਾਓ। ਠੀਕ ਹੈ, ਨਹੀਂ ਵਰਤਣਾ ਨਾ ਵਰਤੋ, ਵਰਤਣਾ ਕੁਛ ਹੋਰ ਗੱਲ ਹੈ, ਇੱਕ ਦੂਏ ਤੋਂ ਦੇਖ ਦੇਖ ਕੇ ਮੂੰਹ ਜੇ ਮਰੋੜੀ ਜਾਣੇ, ਉਹ ਗੱਲ ਕੁਛ ਹੋਰ ਹੈ। ਆਪਣਾ ਹੀ ਜਲੂਸ ਨਿਕਲਦਾ, ਆਪਣੀ ਉਹ ਕਤਾ ਵਜਾ ਵਿਗੜਦੀ ਹੈ, ਲੋੜ ਨਹੀਂ। ਠੀਕ ਹੈ, ਨਹੀਂ ਵਰਤਣਾ ਨਾ ਵਰਤੋ, ਪਰ ਅਗਲੇ ਦੇ ਪ੍ਰੋਗਰਾਮ 'ਚ ਪੂਰੇ ਮਸਤ ਰਹੋ, ਉੱਥੇ ਮੂੰਹ ਬਣਾਉਣ ਦੀ ਲੋੜ ਨਹੀਂ। ਠੀਕ ਹੈ, ਇਹ ਤਾਂ ਫੇਰ ਸਾਡੀ ਧੀ ਦਾ ਮਸਲਾ ਹੈ, ਸਾਡੇ ਘਰ ਦੀ ਧੀ ਦਾ ਮਸਲਾ, ਸਾਡੇ ਘਰ ਦੀ ਧੀ ਦੀ ਇੱਜ਼ਤ ਦਾ ਮਸਲਾ ਹੈ। ਸੋ ਇਹ ਗੱਲਾਂ, ਅਸੀਂ ਕੁੜੀ ਦਾ ਵੀ ਜਲੂਸ ਕੱਢ ਆਉਂਦੇ ਹਾਂ ਇਹ ਕੁਛ ਕਰਕੇ, ਤੇ ਆਪ ਦਾ ਵੀ ਜਲੂਸ ਕੱਢ ਲੈਂਦੇ ਹਾਂ। ਬਾਕੀ ਨਫ਼ਰਤ ਹੈ, ਇਹ ਬਹੁਤ ਕੁਛ ਕਰਾ ਦਿੰਦੀ ਆ, ਬਹੁਤ ਕੁਛ ਕਰਾ ਦਿੰਦੀ ਆ। ਠੀਕ ਹੈ ਜੀ, ਮੈਂ ਇਹ ਕਹਿੰਦੀ ਹੁੰਦੀ ਆ ਵੀ ਕੋਈ ਗੱਲ ਨਹੀਂ, ਨਹੀਂ ਵਰਤਣਾ, ਮਨੋ ਮਨੀ ਚੁੱਪ ਕਰ ਜਾਓ, ਕਿਸੇ ਨਾਲ ਬੇਈਮਾਨੀ ਨਾ ਕਰੋ, ਕਿਸੇ ਦਾ ਕੁਛ ਦੱਬੋ ਨਾ, ਨਫ਼ਰਤ ਨਫ਼ਰਤ 'ਚ ਕਿਸੇ ਦਾ ਕੁਛ ਦੱਬੋ ਨਾ, ਨਫ਼ਰਤ ਵਿੱਚ ਕਿਸੇ ਨੂੰ ਬਰਬਾਦ ਕਰਨ ਦੀਆਂ ਵਿਉਂਤਾਂ ਨਾ ਘੜੋ। ਠੀਕ ਹੈ, ਅਗਲਾ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ।
ਪਰ ਆਹ ਜਿਹੜਾ ਕੰਮ, ਜਿਹੜਾ ਮੈਂ ਟੌਪਿਕ ਚੱਕਿਆ, ਇਹ ਸਰਾਸਰ ਗਲਤ ਹੈ। ਐਦਾਂ ਤੁਹਾਨੂੰ ਧੀ ਦੇ ਘਰ ਨਹੀਂ ਜਾਣਾ ਚਾਹੀਦਾ, ਤੁਹਾਨੂੰ ਇਕੱਠੇ ਜਾਣਾ ਚਾਹੀਦਾ। ਇਹਦੇ ਵਿੱਚ ਤੁਹਾਡੀ ਸਜਾਵਟ ਹੈ, ਤੁਹਾਡੀ ਧੀ ਦੀ ਸਜਾਵਟ ਹੈ, ਠੀਕ ਹੈ ਜੀ, ਤੁਹਾਡੇ ਜਵਾਈ ਭਾਈ ਦੀ ਸਜਾਵਟ ਹੈ। ਅਗਲਾ ਜਵਾਈ ਭਾਈ ਨੂੰ ਵੀ ਤੁਹਾਡੇ ਨੂੰ ਕਹਿੰਦਾ ਹੋਊ, ਜਿਹੜੇ ਅਗਲੇ ਉਧਰਲੇ ਰਿਸ਼ਤੇਦਾਰ ਹੁੰਦੇ ਆ ਕੁੜੀ ਦੇ ਸਹੁਰਿਆਂ ਦੇ, ਵੀ ਯਾਰ ਤੇਰੇ ਸਹੁਰੀਂ ਆਹ ਕੁਛ ਚੱਲਦਾ, ਇੱਕ ਤੇਰੇ ਸਹੁਰਿਆਂ ਤੋਂ ਇੱਕ ਟੋਲਾ ਪਹਿਲਾਂ ਆ ਗਿਆ, ਆ ਇੱਕ ਟੋਲਾ ਹੁਣ ਆਇਆ, ਦੋ ਵਾਰ ਰੀਬਨ ਕਟਾਇਆ ਯਾਰ। ਅਗਲਾ ਇਦਾਂ ਦੀਆਂ ਆਦਮੀ ਵੀ ਇਹ ਖੰਨਾ ਫੂਸੀਆਂ ਮਾਰਦੇ ਆ, ਆਦਮੀ ਵੀ ਸਵਾਲ ਕਰਦੇ ਆ ਤੁਹਾਡੇ ਜਵਾਈ ਭਾਈ ਨੂੰ। ਜੇ ਜਨਾਨੀਆਂ ਤੁਹਾਡੀ ਧੀ ਨੂੰ ਕਰਨਗੀਆਂ, ਉੱਥੇ ਧੀ ਭੈਣ ਦੀ ਨੀਵੀਂ ਪੈ ਜਾਂਦੀ ਹੈ, ਜਵਾਈ ਭਾਈ ਦੀ ਨੀਵੀਂ ਪੈ ਜਾਂਦੀ ਹੈ, ਠੀਕ ਹੈ। ਸੋ ਇਹ ਗੱਲਾਂ, ਇਹ ਜਿਹੜੇ ਕਾਰਜ ਵਿਹਾਰ ਨੇ, ਦੁੱਖ ਸੁੱਖ ਨੇ, ਇਹ ਕਮ ਸੇ ਕਮ ਇਕੱਠੇ ਹੰਢਾ ਲਿਆ ਕਰੋ, ਠੀਕ ਹੈ ਜੀ। ਬਈ ਬਾਕੀ ਸਾਡਾ ਜੋ ਮਨ ਮੁਟਾਵ ਚੱਲਦਾ, ਕੋਈ ਗੱਲ ਨਹੀਂ, ਜੇ ਆਪਣੇ ਹੋਣਗੇ ਤਾਂ ਰੁੱਸਣਗੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।